ਪਹਿਲੀ ਗੱਲ ਤਾਂ ਗਰਮੀ ਬਹੁਤ ਜ਼ਿਆਦਾ ਹੈ, ਤਰਾਹ ਨਿਕਲਿਆ ਪਿਆ, ਪੁੱਛੋ ਨਾ, ਬੁਰਾ ਹਾਲ ਹੋਇਆ ਪਿਆ। ਤੇ ਗਰਮੀ ਨੂੰ ਵੇਖਦੇ ਹੋਏ ਸਾਡੇ ਪਿੰਡ ਜੱਗ ਕਰਾਇਆ ਗਿਆ ਚੌਲਾਂ ਦਾ। ਤੇ ਦੂਜੀ ਗੱਲ ਇਹ ਹੈ, ਜਿਵੇਂ ਕਿ ਮਾਨ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਆਪਾਂ ਅੱਗੇ ਤੁਹਾਨੂੰ ਰੋਜ਼ ਆਪਾਂ ਗੱਲ ਕਰਦੇ ਹਾਂ ਬਾਦਲ ਸਾਹਿਬ ਬਾਰੇ ਵੀ, ਉਹਨਾਂ ਦੇ ਕੰਮਾਂ ਬਾਰੇ ਸੁਣਾਉਣੇ ਆਪਾਂ। ਤੇ ਅੱਜ ਮੇਰੇ ਭਾਈ ਸਾਹਿਬ ਤੁਹਾਨੂੰ ਦਿਖਾਉਣਗੇ ਉਹਨਾਂ ਦੇ ਕੰਮ ਕੀਤੇ ਹੋਏ ਸਾਡੇ ਪਿੰਡ ਦੇ ਵਿੱਚ ਵੀ ਕੀ ਕੀ ਕੰਮ ਕਰਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਦੀ ਸਰਕਾਰ ਨੇ। ਤੇ ਮੇਰੇ ਕਹਿਣ ਦਾ ਮਕਸਦ ਐ ਆ ਵੀ ਪਿੰਡਾਂ 'ਚ ਮੰਨਿਆ ਜਾਂਦਾ ਵੀ ਜੇ ਜ਼ਿਆਦਾ ਮੀਂਹ ਪੈ ਜੇ ਤਾਂ ਉਹਨੂੰ ਇਸ ਤਰੀਕੇ ਨਾਲ ਵੀ ਮੀਂਹ ਨੂੰ ਰੋਕਿਆ ਜਾ ਸਕਦਾ, ਤੇ ਜੇ ਮੀਂਹ ਨਾ ਪਵੇ ਤਾਂ ਉਹ ਤਰੀਕ ਨੂੰ ਜਿਹੜੀ ਚੀਜ਼ ਨੱਪੀ ਉਹਨਾਂ ਨੂੰ ਕੱਢ ਕੇ ਮੀਂਹ ਵਾਪਸ ਪਵਾਇਆ ਜਾ ਸਕਦਾ। ਤੇ ਇਹ ਵੀ ਬਾਦਲ ਸਾਹਿਬ ਵੇਲੇ ਦੀ ਬਣੀ ਹੋਈ ਹੈ ਜੀ। ਆਹ ਸ਼ੈੱਡ ਪਏ ਹੋਏ ਆ ਵਧੀਆ। ਤੇ ਆਹ ਦੇਖੋ, ਇਹ ਸੀ ਆਰਓ ਸਿਸਟਮ, ਇਹ ਵੀ ਬਾਦਲ ਸਾਹਿਬ ਨੇ ਲਵਾਈ ਸੀ ਪਿੰਡ ਪਿੰਡ। ਦੋਸਤੋ, ਅਕਸਰ ਹੀ ਮੈਂ ਗੱਲ ਕਰਦਾ ਹੁੰਦਾ ਵੀ ਸਾਨੂੰ ਬਾਦਲ ਸਾਹਿਬ ਨੇ ਸੇਮ ਤੋਂ ਬਚਾਇਆ ਸੀ। ਤੇ ਸਭ ਤੋਂ ਵੱਡਾ ਕੰਮ ਜਿਹੜਾ ਸਾਡੇ ਏਰੀਆ ਵਾਸਤੇ ਹੋਇਆ ਸੀ, ਬਾਦਲ ਸਾਹਿਬ ਨੇ ਮੋਗਾ ਨਹਿਰ ਦੇ ਵਿੱਚ ਕਢਵਾਇਆ ਸੀ।
ਕਢਵਾਇਆ ਸੀ, ਹਾਂ।
ਤੇ ਉਹ ਕਿਹੜੇ ਸੰਨ ਦੀ ਗੱਲ ਹੈ ਜੀ ਉਹ?
ਉਹ 1971 ਦੀ।
1971 ਦੀ।
ਹਾਂ, 30 ਮਈ 1971।
ਦੇਖ ਲਓ, ਡੇਟ ਵੀ ਯਾਦ ਹੈ। ਦੋਸਤੋ, ਹੁਣ ਤੁਸੀਂ ਦੇਖੋ ਸਾਰੀ video, ਕਿਉਂਕਿ ਆਇਆ ਵੀ ਕੰਮ ਇੰਨੇ ਜ਼ਿਆਦੇ ਹੈ ਵੀ ਤੁਸੀਂ video 'ਚ ਵੇਖੋ, ਤੁਹਾਨੂੰ ਫਿਰ ਪਤਾ ਲੱਗੂਗਾ। ਚਲੋ ਵੱਧਦੇ ਹਾਂ ਆਪਾਂ ਅੱਜ ਦੇ ਬਲੌਗ ਵੱਲ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਤੇ ਅੱਜ ਆਪਾਂ ਦੋ ਟੌਪਿਕ ਤੇ ਗੱਲ ਕਰਾਂਗੇ। ਪਹਿਲੀ ਗੱਲ ਤਾਂ ਗਰਮੀ ਬਹੁਤ ਜ਼ਿਆਦਾ ਹੈ, ਤਰਾਹ ਨਿਕਲਿਆ ਪਿਆ, ਪੁੱਛੋ ਨਾ, ਬੁਰਾ ਹਾਲ ਹੋਇਆ ਪਿਆ। ਤੇ ਗਰਮੀ ਨੂੰ ਵੇਖਦੇ ਹੋਏ ਸਾਡੇ ਪਿੰਡ ਜੱਗ ਕਰਾਇਆ ਗਿਆ ਚੌਲਾਂ ਦਾ। ਤੇ ਪਹਿਲੀ ਗੱਲ ਤਾਂ ਆਪਾਂ ਇਹ ਕਰਾਂਗੇ ਜਿਹੜਾ ਵੀ ਜੱਗ ਹੋਇਆ ਹੋਇਆ ਕਰਾਇਆ ਹੋਇਆ ਆਪਣੇ ਪਿੰਡ। ਤੇ ਦੂਜੀ ਗੱਲ ਤੁਹਾਨੂੰ ਆਪਣੇ ਭਾਈ ਸਾਹਿਬ ਦੱਸਣਗੇ, ਮਾਨ ਸਾਹਿਬ, ਵੀ ਕੀ ਗੱਲ ਹੈ। ਠੀਕ ਹੈ ਜੀ। ਤੇ ਦੂਜੀ ਗੱਲ ਇਹ ਹੈ, ਜਿਵੇਂ ਕਿ ਮਾਨ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਆਪਾਂ ਅੱਗੇ ਤੁਹਾਨੂੰ ਰੋਜ਼ ਆਪਾਂ ਗੱਲ ਕਰਦੇ ਹਾਂ ਬਾਦਲ ਸਾਹਿਬ ਬਾਰੇ ਵੀ, ਉਹਨਾਂ ਦੇ ਕੰਮਾਂ ਬਾਰੇ ਸੁਣਾਉਣੇ ਆਪਾਂ। ਤੇ ਅੱਜ ਮੇਰੇ ਭਾਈ ਸਾਹਿਬ ਤੁਹਾਨੂੰ ਦਿਖਾਉਣਗੇ ਉਹਨਾਂ ਦੇ ਕੰਮ ਕੀਤੇ ਹੋਏ ਸਾਡੇ ਪਿੰਡ ਦੇ ਵਿੱਚ ਵੀ ਕੀ ਕੀ ਕੰਮ ਕਰਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਦੀ ਸਰਕਾਰ ਨੇ। ਤੇ ਉਹ ਤੁਹਾਨੂੰ video ਨਾਲ ਦਿਖਾਵਾਂਗੇ ਵੀ ਸਾਡੇ ਪਿੰਡ ਆਹ ਕੰਮ ਹੋਏ ਆ, ਤੇ ਜਿਹੜੇ ਕੰਮ ਸਾਨੂੰ ਮਤਲਬ ਦਿਖਦੇ ਆ ਮੋਟੇ-ਮੋਟੇ ਵੀ ਆਹ ਕੰਮ ਕਰੇ ਹੋਏ ਆ। ਠੀਕ ਆ ਦੋਸਤੋ, ਤੇ ਬਾਕੀ ਸਾਰੀ ਗੱਲਬਾਤ ਤੁਹਾਡੇ ਨਾਲ ਭਾਈ ਸਾਹਿਬ ਵੀ ਕਰਨਗੇ। ਹਾਂਜੀ ਦੋਸਤੋ, ਮਾਨ ਸਾਹਿਬ ਤਾਂ ਜਾ ਵੜੇ, ਤੁਹਾਨੂੰ ਪਤਾ ਹੀ ਹੈ, ਕਦੇ ਕਿੱਥੇ ਭੌਂਕਦੇ, ਕਦੇ ਕਿੱਥੇ ਭੌਂਕਦੇ, ਭੌਂਕਦੇ ਰਹਿੰਦੇ ਆ, ਉਹਨਾਂ ਦਾ ਕੀ ਆਖਣਾ। ਆਪਾਂ ਕਰਦੇ ਹਾਂ ਅੱਜ ਮੇਨ ਗੱਲਾਂ। ਪਹਿਲੀ ਗੱਲ ਤਾਂ ਐਂ ਆ ਵੀ ਜਿਹੜੀ ਮੈਂ ਗੱਲ ਕਰਕੇ ਹਟਿਆ ਜਾਂ ਭਾਈ ਸਾਹਿਬ ਨੇ ਵੀ ਗੱਲ ਕਰੀ ਹੈ ਵੀ ਚੌਲਾਂ ਦਾ ਜੱਗ ਸੀਗਾ ਅੱਜ ਸਾਡੇ ਪਿੰਡ, ਤੇ ਉਹਦੀ video ਵੀ ਅਟੈਚ ਕਰਾਂਗੇ ਅਸੀਂ ਵਿੱਚ, ਦੇਖ ਲਿਓ।
ਤੇ ਉਹ ਐਂ ਹੁੰਦਾ ਵੀ ਜਦੋਂ ਨਾ ਆਪਣੇ ਜ਼ਿਆਦਾ ਮੀਂਹ ਪੈਣ ਲੱਗ ਜਾਣ ਤਾਂ ਫਿਰ ਛੇਤੀ ਆਪਾਂ ਨੂੰ ਹੁੰਦਾ ਵੀ ਯਾਰ ਮੀਂਹ ਜ਼ਿਆਦਾ ਪੈ ਗਏ, ਵੀ ਮੀਂਹ ਬੰਨ੍ਹਗੇ। ਪਿੰਡਾਂ 'ਚ ਆਪਣੇ ਅਕਸਰ ਪਿੰਡ ਵਾਲਿਆਂ ਨੂੰ ਤਾਂ ਪਤਾ ਹੁੰਦੇ ਰਿਵਾਜਾਂ ਦਾ ਵੀ ਮੀਂਹ ਬੰਨ੍ਹਣੇ ਪੈਂਦੇ ਆ। ਤੇ ਉਹਦੇ ਵਾਸਤੇ ਨਾ ਵੀ ਪਿੰਡ 'ਚੋਂ ਜੱਗ ਹੁੰਦਾ, ਪੂਜਾ ਪਾਠ ਹੁੰਦਾ, ਫਿਰ ਨਾ ਕੁੱਜੀਆਂ ਹੁੰਦੀਆਂ। ਮੈਂ ਪੁੱਛਿਆ ਕਈ ਜਣਿਆਂ ਨੇ ਕੁੱਜੀਆਂ 'ਚ ਕੀ ਹੁੰਦਾ, ਕਿਸੇ ਨੂੰ ਪਤਾ ਨਹੀਂ, ਤੇ ਕੱਪੜਾ ਵਲੇਟਿਆ ਹੁੰਦਾ ਕੁੱਜੀ ਦੇ ਵਿੱਚ। ਤੇ ਜਿੱਥੇ ਇੱਥੇ ਪਿੰਡ ਦੀ ਹੱਦ ਹੁੰਦੀ, ਚਾਰੇ ਚੁੰਡਾਂ ਦੇ ਪਿੰਡ ਦੀ ਜਿੱਥੇ ਇੱਥੇ ਹੱਦ ਲੱਗਦੀ ਹੈ, ਉੱਥੇ ਦੋ ਦੋ ਜਾਣੇ ਜਾ ਕੇ ਨਾ, ਦੋ ਜਾਣੇ ਜਿਵੇਂ ਇੱਧਰ ਚਲੇ ਗਏ, ਦੋ ਇੱਧਰ ਚਲੇ ਗਏ, ਦੋ ਉੱਧਰ ਚਲੇ ਗਏ, ਦੋ ਇੱਧਰ ਚਲੇ ਗਏ, ਤੇ ਚੁੰਡਾਂ ਤੇ ਨੱਪ ਦਿੰਦੇ ਆ ਉਹਨੂੰ ਤੇ ਨਿਸ਼ਾਨੀ ਰੱਖ ਲੈਂਦੇ ਕੋਈ ਯਾਦ ਜਾਂ ਨਿਸ਼ਾਨੀ ਲਾ ਆਉਂਦੇ ਆ। ਦੋ ਬੰਦੇ ਤਾਂ ਜਾਂਦੇ ਹੁੰਦੇ ਆ ਵੀ ਕਈ ਵਾਰੀ ਇੱਕ ਕੋਈ ਬੰਦਾ ਭੁੱਲ ਜੇ ਜਾਂ ਰੱਬ ਨਾ ਕਰੇ ਬੰਦਾ, ਸਮਝ ਹੀ ਗਏ ਹੋਵੋਗੇ ਵੀ ਕਿਸੇ ਕਾਰਨ ਕਰਕੇ ਇੱਥੋਂ ਚਲਾ ਜਾਵੇ ਜਾਂ ਕੋਈ ਬਾਹਰ ਸ਼ਹਿਰ ਜਾ ਵੜੇ, ਹੈਂ, ਕਈ ਕਾਰਨ ਹੁੰਦੇ ਆ, ਤਾਂ ਕਰਕੇ ਦੋ ਬੰਦੇ ਭੇਜਦੇ ਆ। ਤੇ ਉਹਦੇ ਨਾਲ ਵੀ ਸਾਡੇ ਪਿੰਡ ਦੇ ਲੋਕਾਂ ਦਾ ਮੰਨਣਾ, ਸਾਡੇ ਕੀ ਸਾਰੇ ਪਿੰਡਾਂ ਦੇ ਲੋਕਾਂ ਦਾ ਮੰਨਣਾ ਹੁੰਦਾ ਜ਼ਿਮੀਂਦਾਰ ਭਰਾਵਾਂ ਦਾ, ਵੀ ਉਹਦੇ ਨਾਲ ਮੀਂਹ ਬੰਨ੍ਹਿਆ ਜਾਂਦਾ। ਤੇ ਹੁਣ ਗੱਲ ਆਏਂ ਆ ਵੀ ਆਸੇ-ਪਾਸੇ ਮੀਂਹ ਪੈ ਗਿਆ, ਸਾਰੇ ਪਾਸੇ ਮੀਂਹ ਪਿਆ, ਤੁਹਾਨੂੰ ਪਤਾ ਹੀ ਕਿੰਨਾ ਜ਼ਿਆਦਾ ਪਿਆ, ਵੀ ਇਕੱਲਾ ਸਾਡੇ ਏਰੀਏ 'ਚ ਨਹੀਂ ਪਿਆ। ਤੇ ਹੁਣ ਆਦੇ ਵੀ ਆਪਾਂ ਪਿਛਲੇ ਗੇੜੇ ਮੀਂਹ ਬੰਨ੍ਹਿਆ ਸੀ ਅਸੀਂ, ਐਂ ਪੂਜਾ ਪਾਠ ਕਰਾ ਕੇ, ਹਵਨ ਕਰਾ ਕੇ ਕੁੱਜੀਆਂ ਨੱਪੀਆਂ ਸੀਗੀਆਂ ਵੀ ਆਪਾਂ ਕੁੱਜੀਆਂ ਕੱਢ ਦਈਏ। ਹੁਣ ਫਿਰ ਜੱਗ ਹੋਇਆ ਚੌਲਾਂ ਦਾ, ਜੱਗ ਕਰਨ ਤੋਂ ਬਾਅਦ ਮਤਲਬ ਕੁਛ ਕੁੱਜੀਆਂ ਤਾਂ ਕੱਲ੍ਹ ਹੀ ਕੱਢਤੀਆਂ ਸੀ ਤੇ ਕੁਛ ਕੁ ਮਤਲਬ ਅੱਜ ਕੱਢ ਦੇਣਗੇ। ਤੇ ਉਹ ਆਹਦੇ ਆ ਵੀ ਕੁੱਜੀਆਂ ਕੱਢਣ ਨਾਲ ਤੇ ਜੱਗ ਕਰਨ ਨਾਲ ਫਿਰ ਦੂਰੀ ਵਾਰ ਮੀਂਹ ਪੈਣ ਲੱਗ ਜੂਗਾ। ਵੀ ਹੁਣ ਮੀਂਹ ਜਮਾਂ ਹੀ ਨਹੀਂ ਪਿਆ, ਹੁਣ ਝੋਨੇ ਵੀ ਲੋਕਾਂ ਨੇ ਲਾਉਣੇ ਆ ਤੇ ਮੀਂਹ ਦੀ ਬਹੁਤ ਲੋੜ ਹੈ। ਤੇ ਵੈਸੇ ਲਾਈਟ ਤਾਂ ਖੇਤਾਂ ਲਈ ਆ ਰਹੀ ਹੈ ਸਹੀ, ਤੇ ਬਾਕੀ ਆਪਾਂ ਤਾਂ ਹੀ ਉਮੀਦ ਕਰਦੇ ਹਾਂ ਵੀ ਜਲਦੀ ਜਲਦੀ ਮੀਂਹ ਆਵੇ। ਬਸ ਮੇਰੇ ਕਹਿਣ ਦਾ ਮਕਸਦ ਐਂ ਆ ਵੀ ਪਿੰਡਾਂ 'ਚ ਮੰਨਿਆ ਜਾਂਦਾ ਵੀ ਜੇ ਜ਼ਿਆਦਾ ਮੀਂਹ ਪੈ ਜੇ ਤਾਂ ਉਹਨੂੰ ਇਸ ਤਰੀਕੇ ਨਾਲ ਵੀ ਮੀਂਹ ਨੂੰ ਰੋਕਿਆ ਜਾ ਸਕਦਾ, ਤੇ ਜੇ ਮੀਂਹ ਨਾ ਪਵੇ ਤਾਂ ਉਹ ਤਰੀਕ ਨੂੰ ਜਿਹੜੀ ਚੀਜ਼ ਨੱਪੀ ਉਹਨਾਂ ਨੂੰ ਕੱਢ ਕੇ ਮੀਂਹ ਵਾਪਸ ਪਵਾਇਆ ਜਾ ਸਕਦਾ। ਹੁਣ ਕਈ ਲੋਕ ਇਹਨੂੰ ਅੰਧ ਵਿਸ਼ਵਾਸ ਆਖਣਗੇ, ਪਰ ਇਹ ਬਚਪਨ ਤੋਂ ਵੇਂਹਦਾ ਆ ਰਿਹਾ, ਇਹ ਚੀਜ਼ ਅਸਰ ਵੀ ਕਰਦੀ ਹੈ ਤੇ ਰਿਜ਼ਲਟ ਵੀ ਇਹਦਾ ਮਿਲਦਾ, ਤੇ ਇਹ ਅਕਸਰ ਹੀ ਸਾਡੇ ਪਿੰਡਾਂ 'ਚ ਹੁੰਦੀਆਂ ਆਮ ਗੱਲਾਂ ਇਹ। ਤੇ ਬਾਕੀ ਦੋਸਤੋ ਦੂਜੀ ਗੱਲ ਬੜੀ ਅਹਿਮ ਅਹਿਮ ਹੈ। ਦੂਜੀ ਗੱਲ ਆਏਂ ਆ ਦੋਸਤੋ ਵੀ ਆਪਾਂ video ਬਹੁਤ ਪਾਉਣੇ Badal ਸਾਹਿਬ ਦੀਆਂ, ਤੇ ਹਮੇਸ਼ਾ ਮੈਂ ਦੱਸਦਾ ਹੁੰਦਾ ਵੀ Badal ਸਾਹਿਬ ਨੇ ਆਹ ਕੰਮ ਕਰਿਆ, ਸਾਡੇ ਏਰੀਏ 'ਚ ਆਹ ਕਰਿਆ। ਅੱਜ ਤੁਹਾਨੂੰ ਆਪਾਂ ਲਾਈਵ ਦਿਖਾਵਾਂਗੇ ਸਾਡੇ ਪਿੰਡ Badal ਸਾਹਿਬ ਨੇ ਕੀ ਕੀ ਕੰਮ ਕਰੇ ਆ। ਸਾਰੇ ਤਾਂ ਨਹੀਂ ਮੈਂ ਦਿਖਾ ਸਕਦਾ ਕਿਉਂਕਿ ਸਾਰੇ ਤਾਂ ਮੈਨੂੰ ਯਾਦ ਵੀ ਨਹੀਂ ਹੋਣੇ, ਜਿਹੜੇ ਮੋਟੇ-ਮੋਟੇ ਮੇਰੇ ਦਿਮਾਗ 'ਚ ਹੈਗੇ ਆ। ਜਿਵੇਂ ਹੁਣ ਆਪਾਂ ਕਹਿ ਲਈਏ ਸ਼ਗਨ ਸਕੀਮਾਂ ਹੋ ਗਈਆਂ ਜਾਂ ਬੁਢਾਪਾ ਪੈਨਸ਼ਨ ਹੋ ਗਈ, ਤੇ ਜਾਂ ਮਤਲਬ ਹੋਰ ਲਾ ਲਓ ਜਿਵੇਂ ਸਬਸਿਡੀਆਂ ਹੋ ਗਈਆਂ, ਇਹੋ ਜਿਹੇ ਕੰਮ ਤਾਂ ਕਈ ਆ ਵੀ ਜਿਹੜੇ ਮਤਲਬ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਗਾ। ਆਪਾਂ ਸੁਣਿਆ ਸਾਰਿਆਂ ਨੂੰ ਪਤਾ ਹੀ ਹੈ, ਨੀਲੇ ਕਾਰਡ ਹੋ ਗਏ ਜਾਂ ਰਾਸ਼ਨ ਹੋ ਗਿਆ, ਵੀ ਉਹ ਤੁਹਾਨੂੰ ਦਿਖਾ ਨਹੀਂ, ਜਿਹੜੀ ਚੀਜ਼ ਦਿਖਦੀ ਹੈ ਮੇਰੇ ਸਾਹਮਣੇ ਵੀ ਆਹ ਕੰਮ Badal ਸਾਹਿਬ ਨੇ ਕਰਿਆ ਹੋਇਆ, ਅਸੀਂ ਤੁਹਾਨੂੰ ਉਹ ਦਿਖਾਵਾਂਗੇ ਸਾਰੇ। ਤੇ ਫਿਰ ਤੁਹਾਨੂੰ ਪਤਾ ਲੱਗੂ ਇੱਕ ਸਾਡੇ ਪਿੰਡ 'ਚ ਜਿਹੜੇ ਨਿੱਕੇ ਮੋਟੇ ਕੰਮ ਆ ਤੁਹਾਨੂੰ ਗਿਣਾਉਂਦੇ ਵੀ ਇੰਨੇ ਕੁ ਤਾਂ ਹੋਊਗੇ। ਤੇ ਤਾਂ ਮੈਂ ਕਹਿਣਾ ਹੁੰਦਾ ਵੀ Badal ਸਾਹਿਬ ਨੇ ਕੰਮ ਬਹੁਤ ਕਰੇ ਆ, Badal ਸਰਕਾਰ ਨੇ ਕੰਮ ਬਹੁਤ ਕਰੇ ਆ। ਚਲੋ ਹਾਲਾਤ ਹੁੰਦੇ ਆ, ਹੁਣ ਹੋਰ ਆ, ਕੱਲ੍ਹ ਨੂੰ ਹੋਰ ਬਦਲ ਜਾਣਗੇ। ਤੇ ਇਸ ਟਾਈਮ ਮੈਂ ਜਿਹੜੀ ਰੋਡ ਤੇ ਖੜ੍ਹਾ ਜੀ, ਇਹ ਡੇਰਾ ਹੈ ਸਾਡੇ ਪਿੰਡ। ਤੇ ਦੇਖ ਲਓ ਕੋਈ ਵੀ ਸਰਪੰਚ, ਕੋਈ ਵੀ ਸਰਕਾਰ ਨਿੱਜੀ ਇੱਕ ਡੇਰੇ ਵਾਸਤੇ ਜਾਂ ਐਂ ਪਿੰਡ ਦੇ ਇਸ ਕੰਮ ਵਾਸਤੇ ਗ੍ਰਾਂਟ ਨਹੀਂ ਦਿੰਦੀ ਹੁੰਦੀ। ਤੇ ਸਾਡੇ ਪਿੰਡ ਕਈ ਕਰੋੜ ਗ੍ਰਾਂਟ ਆਈ ਸੀ, ਪਤਾ ਨਹੀਂ ਸੁਣਦੇ ਆ ਵੀ 8 ਆਇਆ ਸੀ ਕਿ 11 ਕਰੋੜ ਆਇਆ ਸੀਗਾ, ਜਿਹੜਾ ਸਾਡੇ ਸਾਰਾ ਪਿੰਡ RCC ਹੋਇਆ। ਦਿਖਾਓ ਜੀ ਆਹ ਰੋਡ, ਆਹ ਦਿਖਾਓ, ਆਹ ਦੇਖੋ, ਆਹ ਸਾਰਾ RCC ਬਣਿਆ ਹੋਇਆ ਉਹ ਉੱਥੇ ਤਾਈਂ। ਇਹ ਡੇਰਾ ਹੈ, ਕੋਈ ਐ ਨਹੀਂ ਵੀ ਇਹ ਉਹ ਹੈ ਵੀ ਆਪਾਂ ਪਿੰਡ ਦਾ ਹੋਰ ਸਿਸਟਮ ਆ ਜਾਂ, ਕਿਉਂਕਿ ਇਹਨਾਂ ਕੰਮਾਂ ਵਾਸਤੇ ਜਿਹੜਾ ਹੁੰਦਾ ਨਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਜੀ ਗੁਰੂ ਘਰ ਹੋ ਗਏ, ਮੰਦਿਰ ਹੋ ਗਏ, ਮਸਜਿਦ ਹੋ ਗਏ, ਉਹਦੇ ਵਾਸਤੇ ਮੈਨੂੰ ਲੱਗਦਾ ਕੋਈ ਗ੍ਰਾਂਟ ਤਾਂ ਨਹੀਂ ਦੇ ਸਕਦੀ ਹੁੰਦੀ ਗੌਰਮੈਂਟ। ਵੈਸੇ ਹੀ ਮਤਲਬ ਉਹ ਲਿਹਾਜ਼ ਤੌਰ 'ਤੇ ਜਾਂ ਕੋਈ ਪੰਚਾਇਤ ਤੌਰ 'ਤੇ ਕੋਈ ਸਹਾਇਤਾ ਮਿਲ ਜੇ ਤਾਂ ਅੱਡ ਗੱਲ ਹੁੰਦੀ ਆ। ਆਹ ਸਾਰਾ ਕੁਛ Badal ਸਾਹਿਬ ਦੀ ਸਰਕਾਰ 'ਚ ਬਣਿਆ। ਤੇ ਆਜੋ ਹੁਣ ਆਪਾਂ ਝਾਤ ਮਾਰਦੇ ਹਾਂ ਜਿਹੜੇ ਜਿਹੜੇ ਕੰਮ Badal ਸਾਹਿਬ ਨੇ ਸਾਡੇ ਪਿੰਡ ਕਰੇ ਹੋਏ ਆ। ਹਾਂਜੀ ਦੋਸਤੋ, ਪਹਿਲਾਂ ਤਾਂ ਤੁਹਾਨੂੰ ਦੱਸਦੇ ਹਾਂ ਜੀ, ਆਹ ਦਾਣਾ ਮੰਡੀ ਸਾਡੇ ਪਿੰਡ ਦੀ। ਪਹਿਲਾਂ ਮਨਜ਼ੂਰ ਹੋਈ ਇਹ ਕੱਚੀ, ਫਿਰ ਇਹ ਪੱਕੀ ਮਨਜ਼ੂਰ ਹੋਈ, ਸੜਕਾਂ ਬਣੀਆਂ ਤੇ ਇਹ ਵੀ Badal ਸਾਹਿਬ ਵੇਲੇ ਦੀ ਬਣੀ ਹੋਈ ਹੈ ਜੀ। ਆਹ ਸ਼ੈੱਡ ਪਏ ਹੋਏ ਆ ਵਧੀਆ, ਪੂਰਾ ਰੌਣਕ ਮੇਲਾ ਹੁੰਦਾ ਜਦੋਂ ਫਸਲ ਆਉਂਦੀ ਹੈ। ਤੇ ਉਹ ਡਿੱਗੀ ਵੀ ਉਦੋਂ ਬਣੀ ਹੋਈ ਹੈ। ਬਾਕੀ ਵਾਟਰ ਵਰਕਸ ਦੀ ਟੈਂਕੀ ਇਹ ਵੀ ਉਦੋਂ ਹੀ ਬਣੀਆਂ ਹੋਈਆਂ। ਆਹ ਤਾਂ ਚਲੋ ਬਹੁਤ ਪੁਰਾਣੀ ਹੈ, ਆਹ ਨਵੀਂ ਉਦੋਂ ਬਣੀ ਸੀ। ਆਹ ਦਾਣਾ ਮੰਡੀ ਹੈ ਜੀ, ਵੇਖ ਲਓ, ਪੂਰੀ ਵੱਡੀ ਦਾਣਾ ਮੰਡੀ ਸਾਡੇ ਪਿੰਡ ਦੀ। ਇਹ ਵੀ Badal ਸਾਹਿਬ ਦੀਆਂ, ਮਤਲਬ Badal ਸਾਹਿਬ ਦੇ ਟਾਈਮ ਦੀ ਬਣੀ ਹੋਈ ਹੈ। ਉਹ ਵਾਟਰ ਵਰਕਸ ਵਾਲੀ ਟੈਂਕੀਆਂ ਵੀ Badal ਸਾਹਿਬ ਦੇ ਟਾਈਮ ਦੀਆਂ ਬਣੀਆਂ ਹੋਈਆਂ। ਆਹ ਡਿੱਗੀ ਬਣਾਈ ਹੈ ਜੀ ਇੱਧਰ, ਇਹ ਵੀ ਉਦੋਂ ਬਣੀ ਹੋਈ ਹੈ। ਆਹ ਦੇਖੋ, ਪੂਰੀ ਵੱਡੀ ਦਾਣਾ ਮੰਡੀ ਹੈ, ਸੜਕਾਂ ਵਿੱਚ ਉਵੇਂ ਲਾਈਟਾਂ ਲੂਟਾਂ ਸਭ ਕੁਝ ਲੱਗਿਆ। ਤੇ ਹੁਣ ਸੁਣਦੇ ਆਂ ਵੀ ਇਹ ਪੱਕੀ ਵੀ ਕਰਾਉਣੀ ਹੈ, ਚਲੋ ਹੋ ਜੇ ਤਾਂ ਬੜਾ ਵਧੀਆ, ਸਾਂਝਾ ਕੰਮ ਆ ਪਿੰਡ ਦਾ। ਆਹ ਬੈਠਣ ਨੂੰ ਬਣਾਇਆ ਹੋਇਆ ਜੀ ਪੂਰਾ ਜ਼ਬਰਦਸਤ। ਹੁਣ ਆਪਾਂ ਚੱਲਦੇ ਆਂ ਜੀ ਅਗਲੇ ਕੰਮ ਵੱਲ। ਵਾਟਰ ਵਰਕਸ ਦੀ ਗੱਲ ਤਾਂ ਆਪਾਂ ਕਰ ਹੀ ਲਈ ਹੈ ਦੋਸਤੋ। ਤੇ ਆਹ ਦੇਖੋ, ਇਹ ਸੀ RO system, ਇਹ ਵੀ Badal ਸਾਹਿਬ ਨੇ ਲਵਾਈ ਸੀ ਪਿੰਡ ਪਿੰਡ। ਤੇ ਇਹਦੇ ਵਿੱਚ ਐਂ ਸੀ ਜਿਵੇਂ ਫ੍ਰੀ ਨੂੰ ਪਾਣੀ ਮਿਲਦਾ ਸੀ, ਜਿੰਨਾ ਪਾਣੀ ਮਰਜ਼ੀ ਲੈ ਜਾਓ, ਭਾਵੇਂ ਕਿਸੇ ਦੇ ਘਰੇ ਵਿਆਹ। ਆਪਾਂ ਹੁਣ ਕੈਂਪਰ ਨਹੀਂ ਮੰਗਾਉਂਦੇ 20 ਰੁਪਏ ਵਾਲੇ, ਤੇ ਉਹੀ ਕੇਨੀਆਂ ਲਾਈਆਂ ਸੀ, ਕੇਨੀਆਂ ਵੀ ਇਹਨਾਂ ਨੇ ਦਿੱਤੀਆਂ ਸੀਗੀਆਂ, ਕਾਰਡ ਬਣਦਾ ਹੁੰਦਾ ਸੀ, ਪਤਾ ਨਹੀਂ ਥੋੜ੍ਹੇ ਰੁਪਏ ਲੈਂਦੇ ਜਮਾਂ ਨਾ ਮਾਤਰੀ। ਤੇ ਇਹ ਉਦੋਂ ਚੱਲਦਾ ਹੁੰਦਾ ਸੀਗਾ। ਸਰਕਾਰ ਗਈ, ਉਸ ਤੋਂ ਬਾਅਦ ਇਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜਮਾਂ ਹੀ ਡਿੱਗ ਪਿਆ ਸੀ, ਹੁਣ ਮਾੜਾ ਮੋਟਾ ਬਹਾਲ ਕਰਿਆ ਇਹ। ਤੇ ਇਹਦਾ ਸਾਡੇ ਪਿੰਡਾਂ ਨੂੰ ਬੜੀ ਸਹੂਲਤ ਸੀ, ਜਿੰਨੀ ਵੀ ਕਹਿ ਦਈਏ। ਹੁਣ ਗਰੀਬ ਬੰਦਾ RO ਤਾਂ ਨਹੀਂ ਲਵਾ ਸਕਦਾ ਕਿਉਂਕਿ ਮਹਿੰਗਾ ਪੈਂਦਾ, ਲਾਈਟ ਵੀ ਖਾਂਦਾ। ਇਹ ਜਮਾਂ ਫ੍ਰੀ ਵਾਲਾ ਕੰਮ ਸੀ। ਤੜਕੇ ਵੀ ਖੁੱਲ੍ਹਾ ਹੁੰਦਾ ਸੀ, 3-4 ਘੰਟੇ ਆਥਣੇ ਵੀ ਖੁੱਲ੍ਹਾ ਹੁੰਦਾ ਸੀ। ਨਾਲੇ ਇੱਥੇ ਇੱਕ ਬੰਦੇ ਨੂੰ ਕੰਮ ਮਿਲਦਾ ਸੀ ਜਿਹੜਾ ਬੈਠਾ ਹੁੰਦਾ ਸੀ, ਉਹਦੀ ਵੀ ਤਨਖਾਹ ਨਿਕਲਦੀ ਸੀਗੀ। ਅੱਛਾ, ਜਿਹੜੇ ਪੈਸੇ ਆਉਂਦੇ ਸੀ ਉਹੀ ਉਸੇ ਤਨਖਾਹ ਨਿਕਲ ਜਾਂਦੀ ਸੀ। ਐਂ ਨਹੀਂ ਸੀ ਕਿ ਸਰਕਾਰ ਨੂੰ ਫਾਇਦਾ ਇਹਦਾ, ਇਹਦਾ ਫਾਇਦਾ ਆਪਣੇ ਪਿੰਡਾਂ ਨੂੰ ਹੀ ਹੁੰਦਾ ਸੀ। ਇਹ ਵੀ Badal ਸਾਹਿਬ ਦਾ ਕੰਮ ਸਾਨੂੰ ਬਹੁਤ ਵਧੀਆ ਲੱਗਿਆ। ਤੇ ਜਿਵੇਂ ਆਪਣੇ ਸੁਵਿਧਾ ਸੈਂਟਰ ਖੋਲ੍ਹੇ ਸੀ ਪਿੰਡ ਪਿੰਡ, ਸਾਡੇ ਹੁਣ ਮਾਹੂਆਣੇ ਤੇ ਸਾਡਾ ਸਾਂਝਾ ਸੀਗਾ, ਤੇ ਹੁਣ ਕਈ ਤਾਂ ਚੱਲਦੇ ਆ ਉਹ, ਕਈਆਂ ਵਿੱਚ ਪਤਾ ਨਹੀਂ ਕੁਛ ਹੋਰ ਖੋਲ੍ਹਤਾ ਉਹਨਾਂ ਨੇ। ਉਵੇਂ ਕਈ ਕੰਮ Badal ਸਾਹਿਬ ਨੇ ਬੜੇ ਚੰਗੇ ਕਰੇ ਸੀ, ਇਹ ਵੀ ਉਹਨਾਂ 'ਚ ਇੱਕ ਹੈ, ਕਿਉਂਕਿ ਪਾਣੀ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੇ ਅੱਜ ਕੱਲ੍ਹ ਜਿਵੇਂ ਬਿਮਾਰੀਆਂ ਇੰਨੀਆਂ ਵਧੀਆਂ ਪਈਆਂ, ਤਾਂ ਫਿਲਟਰ ਵਾਲਾ ਪਾਣੀ ਮਿਲ ਜੇ ਉਹ ਵੀ ਫ੍ਰੀ 'ਚ, ਤਾਂ ਉਹਦੇ ਵਰਗੀ ਰੀਸ ਨਹੀਂ ਹੁੰਦੀ। ਹੁਣ ਵੱਧਦੇ ਨੇ ਆਪਾਂ ਅਗਲੇ ਕੰਮ ਵੱਲ। ਦੋਸਤੋ, ਅਕਸਰ ਹੀ ਮੈਂ ਗੱਲ ਕਰਦਾ ਹੁੰਦਾ ਵੀ ਸਾਨੂੰ Badal ਸਾਹਿਬ ਨੇ ਸੇਮ ਤੋਂ ਬਚਾਇਆ ਸੀ। ਆਹ ਨਾਲੇ ਆ, ਉਹ ਸੇਮ ਨਾਲੇ ਦੇਖ ਲਓ, ਇਹ ਵੀ ਉਹਨਾਂ ਦੇ ਕੰਮ ਹੈ। ਤੇ ਪਰ ਸਾਨੂੰ ਇਹਦਾ ਬੜਾ ਫਾਇਦਾ ਹੋਇਆ। ਸਾਡੇ ਉਦੋਂ ਜ਼ਮੀਨ ਦਾ ਰੇਟ ਲੱਖ ਰੁਪਏ ਕਿੱਲਾ ਰਹਿ ਗਿਆ ਸੀਗਾ। ਬਥੇਰੇ ਜ਼ਿਮੀਂਦਾਰ ਜਿਹੜੇ ਮੰਜ ਗਏ ਸੀ ਉਦੋਂ। ਆਵੇ ਹੁਣ ਸਫਾਈ ਹੋ ਗਈ ਇਹਦੀ, ਚਲੋ ਵਧੀਆ ਗੱਲ ਆ। ਪਹਿਲਾਂ ਇਹਦੀ ਸਫਾਈ ਹੈ ਨਹੀਂ ਸੀ, ਮਤਲਬ ਤਾਂ ਹੁਣੇ ਹੋਈ ਹੈ। ਤੇ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ, ਜਿੰਨੇ ਵੀ ਕਹਿ ਦਈਏ। ਸਾਡੀਆਂ ਜ਼ਮੀਨਾਂ ਨੂੰ ਜੇ ਬਚਾਇਆ ਤਾਂ ਉਦੋਂ ਸੇਮ ਨਾਲੇ ਨੇ ਬਚਾਇਆ।
ਤੇ ਨਾ ਤਾਂ ਸਾਡੇ ਉਦੋਂ ਠੇਕਾ ਸੀਗਾ ਕੋਈ, ਤੇ ਫਸਲ ਤਾਂ ਹੋਣੀ ਕੀ ਹੈ ਬਈ। ਹਜੇ ਵੀ ਜਿਹੜੇ ਵਾਹਣ ਸੇਮ ਦੀ ਮਾਰ 'ਚ ਆ ਨਾ, ਉਹ ਉਹਨਾਂ ਨੂੰ ਹੀ ਪਤਾ ਜਿਹਨੇ ਜ਼ਮੀਨ ਸੇਮ 'ਚ ਆਈ ਹੈ। ਬਥੇਰੇ ਘਰ ਉੱਜੜ ਗਏ, ਬਥੇਰੇ ਘਰ ਤਬਾਹ ਹੋ ਗਏ। ਮਤਲਬ ਯਾਰ ਵੀ ਬੰਦਾ ਮੰਗ ਨਹੀਂ ਸਕਦਾ ਸੀ ਤੇ ਕਸਰ ਕੋਈ ਨਹੀਂ ਸੀ ਮੰਗਣ 'ਚ। ਉਹ ਤਾਂ ਬਈ ਐਵੇਂ ਕਹਿ ਦਈਏ ਬਾਦਲ ਸਰਕਾਰ ਦਾ ਧੰਨਵਾਦ, ਜ਼ਿਮੀਂਦਾਰਾਂ ਨੂੰ ਵੀ ਕਣਕ ਦਿੰਦੀ ਰਹੀ ਹੈ ਘਰੇ, ਤੇ ਇਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਆਹ ਦੇਖ ਲਓ ਸੇਮ ਨਾਲਾ, ਤੇ ਇਹ ਸੇਮ ਨਾਲੇ ਦਾ ਮੁਆਵਜ਼ਾ ਵੀ ਦਿੱਤਾ ਸੀ, ਪੈਸੇ ਵੀ ਮਿਲੇ ਸੀ, ਐਂ ਨਹੀਂ ਸੀ ਵੀ ਉਹੀ ਕੱਢਤਾ, ਨਾਲੇ ਫਾਇਦਾ ਵੀ ਸਾਡਾ ਸੀ, ਉਲਟਾ ਸਾਨੂੰ ਪੈਸੇ ਵੀ ਮਿਲੇ ਸੀ। ਤੇ ਹੁਣ ਆਪਾਂ ਜਾਂਦੇ ਹਾਂ ਜੀ ਅਗਲੇ ਕੰਮ ਵੱਲ। ਹਾਂਜੀ ਦੋਸਤੋ, ਇਹ ਵੀ ਬਾਦਲ ਸਾਹਿਬ ਨੇ ਬਣਾਇਆ ਜੀ ਬਜ਼ੁਰਗਾਂ ਦੇ ਬੈਠਣ ਨੂੰ, ਨਾਲੇ ਇੱਥੇ ਟਾਈਮ ਪਾਸ ਹੋ ਜਾਂਦਾ ਜੀ, ਨਾਲੇ ਬਜ਼ੁਰਗ ਆਪਦੀਆਂ ਗੱਲਾਂ ਬਾਤਾਂ ਕਰ ਲੈਂਦੇ ਆ ਤੇ ਨਾਲੇ ਕੋਈ ਤਾਸ਼ ਤੂਸ਼ ਖੇਡ ਲੈਂਦੇ ਆ ਜੀ। ਵਧੀਆ ਹਵਾ ਲੱਗਦੀ ਚਾਰੇ ਪਾਸੇ, ਤੇ ਮਤਲਬ ਫਿਰਨੀ ਤੇ ਬਣਿਆ ਹੋਇਆ ਪਿੰਡ ਦੇ ਇਹ। ਪਹਿਲਾਂ ਤਾਂ ਚਲੋ ਸੱਥਾਂ ਹੁੰਦੀਆਂ ਸੀ, ਹੁਣ ਤਾਂ ਸਿਸਟਮ ਬਸ ਆਏਂ ਹੈ, ਬੈਠੋ ਆਪਦਾ ਗੱਲਾਂ ਬਾਤਾਂ ਕਰੋ। ਨੌਜਵਾਨ ਵੀ ਇੱਥੇ ਬੈਠੇ ਹੁੰਦੇ, ਬਜ਼ੁਰਗ ਵੀ ਇੱਥੇ ਬੈਠੇ ਹੁੰਦੇ ਆ। ਬਹੁਤ ਵਧੀਆ ਚੀਜ਼ ਬਣਾਈ ਹੈ ਇਹ। ਦੋਸਤੋ, ਬਾਕੀ ਕੰਮ ਤਾਂ ਚਲੋ ਹੁਣ ਵੀ ਚੱਲੀ ਜਾਂਦਾ ਇੱਥੇ। ਵੈਸੇ ਇਹਦੀ ਜਿਹੜੀ ਸਭ ਤੋਂ ਪਹਿਲਾਂ ਸਫਾਈ ਹੋਈ ਸੀ ਛੱਪੜ ਦੀ, ਜਾਂ ਛੱਪੜ ਦੀ ਚਾਰ ਦੀਵਾਰੀ ਹੋਈ ਸੀ, ਇਹ ਵੀ ਬਾਦਲ ਸਾਹਿਬ ਦੇ ਟਾਈਮ ਦੀ ਹੋਈ ਵੀ ਹੈ। ਤੇ ਆਹ ਤੁਸੀਂ ਰੋਡਾਂ ਵੇਖ ਸਕਦੇ ਹੋ, ਸਾਡੇ ਪਿੰਡ ਬਹੁਤ ਸੋਹਣੀਆਂ ਰੋਡਾਂ ਬਣੀਆਂ ਹੋਈਆਂ, ਇਹ ਪੂਰੀਆਂ ਪੱਕੀਆਂ RCC ਪਈ ਵੀ ਹੈ। ਪਿੰਡ ਵਿੱਚ ਤਾਂ ਇੰਨੀਆਂ ਸਾਫ਼ ਸੁਥਰੀਆਂ ਰੋਡਾਂ ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਉਦੋਂ ਇਹ ਮੈਨੂੰ ਲੱਗਦਾ ਵੀ ਕਈ ਕਰੋੜਾਂ 'ਚ ਰੁਪਈਆ ਲੱਗਿਆ ਸੀ ਇੱਥੇ ਕੱਲੀਆਂ ਸੜਕਾਂ ਤੇ, RCC ਜਦੋਂ ਪਈ ਸੀ, ਤੇ ਵਿਚਾਲੇ ਲੋਕ ਟਾਇਲ ਲੱਗੀ ਵੀ ਹੈ, ਵੀ ਕੋਈ ਪੈਪ ਪੂਪ ਪਾਉਣੀ ਪੈ ਜਾਂਦੀ ਕਈ ਵਾਰੀ। ਤੇ ਦੂਜੀ ਗੱਲ ਦੋਸਤੋ, ਆਹ ਸਕੂਲ ਆ ਸਾਡੇ ਪਿੰਡ ਸਰਕਾਰੀ, ਇਹ ਵੀ ਅਪਗ੍ਰੇਡ ਉਦੋਂ ਹੀ ਹੋਇਆ ਸੀਗਾ, ਨਹੀਂ ਤਾਂ ਸਾਡੇ ਬੱਚਿਆਂ ਨੂੰ ਮਤਲਬ ਔਲਖ ਰਾਣੇ ਪੜ੍ਹਨ ਜਾਣਾ ਪੈਂਦਾ ਸੀ ਜਾਂ ਮਲੋਟ ਜਾਂਦੇ ਸੀਗੇ। ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ ਇਹ, ਇਹਦੀ video ਵੀ ਆਪਾਂ ਪਾਈ ਵੀ ਹੈ। ਆਹ ਸਾਡਾ ਪੁਰਾਣਾ ਸਕੂਲ ਹੈ, ਤੇ ਜਿਹੜੀ ਇਹਦੀ ਬਿਲਡਿੰਗ ਸੀ ਉਹ ਤਾਂ ਨਿਲਾਮ ਕਰਤੀ ਸੀ ਕਿਉਂਕਿ ਡਿੱਗਣ ਵਾਲੀ ਹੋਈ ਪਈ ਸੀ, ਤੇ ਉਹਦਾ ਜਿਹੜਾ ਪੈਸਾ ਸੀ ਉਹ ਬੱਚਿਆਂ ਤੇ ਹੀ ਲਾਤਾ। ਆਹ ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਆਹ ਵਾਲਾ ਬਾਦਲ ਸਾਹਿਬ ਨੇ ਅਪਗ੍ਰੇਡ ਕਰਿਆ ਸੀ। ਇਹਦੇ ਵਿੱਚ ਗਰਾਊਂਡ ਹੈ ਜੀ ਇੱਕ ਬਹੁਤ ਵੱਡਾ। ਦੋਸਤੋ, ਆਹ ਗਰਾਊਂਡ ਵੀ ਉਦੋਂ ਹੀ ਬਣਿਆ ਹੈਗਾ, ਤੇ ਚਲੋ ਹੁਣ ਤਾਂ ਇੱਥੇ ਖੇਡਦੇ ਨਹੀਂ ਬੱਚੇ। ਆਹਦੇ ਹੁੰਦੇ ਨਾ, ਜਿਹੜੀ ਚੀਜ਼ ਚੱਲਦੀ ਰਹੇ ਤਾਂ ਸਹੀ ਰਹਿੰਦੀ ਹੈ। ਇਹਦੀਆਂ ਲਾਈਟਾਂ ਵੀ ਇੰਨੀਆਂ ਮਹਿੰਗੀਆਂ ਆਈਆਂ ਸੀ, ਗੱਲਾਂ ਹੀ ਛੱਡ ਦਿਓ। ਇਹਦੇ ਵਾਸਤੇ ਵੀ ਬਾਦਲ ਸਾਹਿਬ ਨੇ ਸਹਾਇਤਾ ਕਰੀ ਸੀ। ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਸੀ ਤੇ ਵਧੀਆ ਮਤਲਬ ਰੌਣਕ ਮੇਲਾ ਸੀ। ਹਾਲਾਂਕਿ ਹੁਣ ਆਇਆ ਵੀ ਬੱਚੇ ਖੇਡਦੇ ਤਾਂ ਹੈ, ਪਰ ਹੁਣ ਹੋਰ ਪਾਸੇ ਖੇਡਦੇ ਆ, ਹੋਰ ਪਾਸੇ ਗਰਾਊਂਡ ਬਣਾਇਆ ਹੋਇਆ ਇਹਨਾਂ ਨੇ। ਤੇ ਕੁਛ ਆਇਆ ਬੱਚੇ ਬਾਹਰ ਵੀ ਚਲੇ ਗਏ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਬਾਹਰ ਦਾ ਦੌਰ ਹੈ, ਤੇ ਤਾਂ ਕਰਕੇ, ਨਹੀਂ ਤਾਂ ਇੱਥੇ ਤਾਂ ਮਤਲਬ ਇੱਦੋਂ ਹੋਰ ਅੱਧੇ ਘੰਟੇ ਬਾਅਦ ਰੌਣਕ ਮੇਲਾ ਲੱਗ ਪੈਂਦਾ ਸੀ ਪੂਰਾ, ਉੱਥੋਂ ਲਾਈਟ ਆ ਜਾਂਦੀ ਸੀ। ਇੱਕ ਗੱਲ ਹੋਰ ਆ ਸੱਚ, ਲਾਈਟ ਲੂਟ ਨੂੰ ਵੀ ਕੋਈ ਨਹੀਂ ਰੋਕਦਾ ਸੀ ਉਦੋਂ, ਕੋਈ ਬੁਲਾਉਂਦਾ ਹੀ ਨਹੀਂ ਸੀ। ਜੇ ਕੋਈ ਸਾਂਝੇ ਕੰਮ ਵਾਸਤੇ ਲਾਈਟ ਵਰਤਦਾ ਨਾ, ਕੋਈ ਰੋਕ ਟੋਕ ਨਹੀਂ ਸੀ, ਕੋਈ ਪ੍ਰਸ਼ਾਸਨ ਵੀ ਆਪਣੇ ਜਿਹੜੇ ਬਿਜਲੀ ਬੋਰਡ ਵਾਲੇ ਸੀ ਵਿਚਾਰੇ, ਉਹ ਵੀ ਕੁਛ ਨਹੀਂ ਆਂਹਦੇ ਸੀਗੇ, ਸਹਿਯੋਗ ਦਿੰਦੇ ਸੀ ਵੀ ਚੰਗੇ ਕੰਮ ਵਾਸਤੇ ਚਲੋ ਲਾਈਟ ਵਰਤ ਰਹੇ ਆ, ਵੀ ਖੇਡਣ ਵਾਸਤੇ ਵਰਤ ਰਹੇ ਆ। ਇਹ ਸਾਰਾ ਕੁਛ ਉਦੋਂ ਦਾ ਬਣਿਆ ਹੋਇਆ, ਬਹੁਤ ਵਧੀਆ ਬਣਿਆ ਸੀ ਤੇ ਬਹੁਤ ਰੁਪਈਏ ਖਰਚ ਹੋਇਆ ਸੀ ਇੱਥੇ ਵੀ।
ਸਭ ਇਹ akalidal ਸਰਕਾਰ ਵੇਲੇ ਦੀਆਂ ਗੱਲਾਂ ਆ। ਆਹ ਟਰਾਂਸਫਾਰਮਰ ਦੋਸਤੋ ਸਭ ਤੋਂ ਪਹਿਲਾ ਟਰਾਂਸਫਾਰਮਰ ਸਾਡੇ ਪਿੰਡ ਦਾ। ਇੱਕ ਇੱਧਰ ਹੁੰਦਾ ਸੀ, ਇੱਕ ਪਿੰਡ ਦੇ ਪਰਲੇ ਪਾਸੇ ਹੁੰਦਾ ਸੀ, ਮੈਨੂੰ ਲੱਗਦਾ ਦੋ ਹੀ ਹੁੰਦੇ ਸੀ। ਉਸ ਤੋਂ ਬਾਅਦ ਤਾਂ ਇਹਨਾਂ ਨੇ ਬਥੇਰੇ ਲਵਾਤੇ, ਹੁਣ ਜਿਵੇਂ ਸਾਡੇ 7-8 ਘਰਾਂ ਦੇ ਇੱਕ ਲੱਗਿਆ ਹੋਇਆ, ਹੁਣ ਤਾਂ ਬਹੁਤ ਟਰਾਂਸਫਾਰਮਰ ਲੱਗ ਗਏ। ਤੇ ਬਾਕੀ ਦੋਸਤੋ ਇਹ ਮੈਂ ਤੁਹਾਨੂੰ ਸਿਰਫ ਮੋਟੇ-ਮੋਟੇ ਕੰਮ ਗਿਣਾ ਰਿਹਾ ਜਿਹੜੇ ਮੇਰੇ ਯਾਦ ਆ ਰਹੇ ਆ, ਤੇ ਊਂ ਤਾਂ ਪਤਾ ਨਹੀਂ ਕਿੰਨੇ ਕੀ ਕੰਮ ਹੋ ਜਾਣਗੇ ਜਿਵੇਂ video ਬਣਾਉਣ ਲੱਗ ਜਾ ਨਾ, ਜੇ ਯਾਦ ਕਰਨ ਲੱਗ ਜਾ, ਮਤਲਬ ਜਿਹੜੇ ਦਿਖਦੇ ਉਹ ਕੰਮ ਦੱਸ ਰਿਹਾ ਤੁਹਾਨੂੰ ਮੈਂ, ਜਿਹੜੇ ਮੈਨੂੰ ਹੁਣ ਨਿਗਾਹ 'ਚ ਪਈ ਜਾਂਦੇ ਆ। ਆਪਣੇ ਪੁਰਾਣੇ ਬਜ਼ੁਰਗ ਬੈਠੇ ਆ ਜੀ, ਤੇ ਇਹਨਾਂ ਦੀ ਯਾਰੀ ਬੜੀ ਰਹੀ ਹੈ Badal ਸਾਹਿਬ ਨਾਲ, ਸਾਰਿਆਂ ਨੂੰ ਪਤਾ ਹੀ ਪੁਰਾਣੇ ਬਜ਼ੁਰਗਾਂ ਨਾਲ ਬੜੀ ਯਾਰੀ ਸੀ। ਤੇ ਸਭ ਤੋਂ ਵੱਡਾ ਕੰਮ ਜਿਹੜਾ ਸਾਡੇ ਏਰੀਆ ਵਾਸਤੇ ਹੋਇਆ ਸੀ, Badal ਸਾਹਿਬ ਨੇ ਮੋਗਾ ਨਹਿਰ ਦੇ ਵਿੱਚ ਕਢਵਾਇਆ ਸੀ।
ਕਢਵਾਇਆ ਸੀ। ਹਾਂ, ਉਹ 1971 ਦੀ।
ਤੇ ਉਹ ਕਿਹੜੇ ਸੰਨ ਦੀ ਗੱਲ ਹੈ ਜੀ ਉਹ? 1971 ਦੀ।
ਹਾਂ, 30 ਮਈ 1971।
ਦੇਖ ਲਓ ਡੇਟ ਵੀ ਯਾਦ ਹੈ।
ਹਾਂ, ਦਿਨ ਵੀਰਵਾਰ।
ਮਾਈਨਰ ਤੇ ਨਾ, ਤੇ ਜਿਹਦੇ ਨਾਲ ਅੱਛਾ, ਤੇ ਵੇਖ ਲਓ ਫਿਰ ਆਪਣੇ ਕਿੰਨੇ ਸੌਖੇ ਵੀ ਹੋ ਗਏ ਸੀ ਆਪਾਂ, ਸਾਰਾ ਪਿੰਡ ਮੌਜ ਕਰਦਾ।
ਹਾਂ ਹਾਂ, ਮਾਈਨਰ ਤੇ ਅਖੰਡ ਪਾਠ ਵੀ ਕਰਾਇਆ ਸੀ। ਬਹੁਤ ਸੌਖੇ, ਸਾਰਾ ਪਿੰਡ ਮੌਜ ਕਰਦਾ।
ਚਲੋ ਇਹ ਸਾਡੇ ਵੀ ਏਰੀਏ ਨੂੰ ਬੜੀ ਵੱਡੀ ਦੇਣ ਆ। ਉਦੋਂ ਬਾਅਦ ਸੇਮ ਕੱਢੀ, ਉਹ ਵੀ ਬਹੁਤ ਵੱਡੀ ਦੇਣ ਆ।
ਹਾਂ, ਇੱਕ ਇਧਰਲਾ ਨਵਾਂ ਮੋਗਾ ਲਾਇਆ ਇੱਧਰ,
ਹਾਂ,
ਸੇਮ ਨਾਲੇ ਕੱਢੇ ਉਦੋਂ ਬਾਅਦ
ਉਹ ਸੇਮ ਨਾਲੇ ਕੱਢੇ ਤਾਂ
ਅੱਛਾ, Badal ਸਾਹਿਬ ਵੇਲੇ ਦੀ ਗੱਲ ਆ ਇਹ।
ਮਾਈਨਰ ਲਾਇਆ, ਫਿਰ ਛੋਟਾ ਮੋਗਾ ਵੀ ਉਹਨਾਂ ਨੇ ਲਾਇਆ।
Badal ਸਾਹਿਬ ਵੇਲੇ ਦੀ। ਹਾਂ, ਫਿਰ ਛੋਟਾ ਮੋਗਾ ਵੀ ਉਹਨਾਂ ਨੇ ਲਾਇਆ, ਉਹ ਛੋਟਾ ਮਾਈਨਰ ਵੀ ਉਹਨਾਂ ਨੇ
ਅੱਛਾ, ਛੋਟਾ ਮਹਿਕਮਾ ਵੀ ਉਹਨਾਂ ਨੇ ਲਾਇਆ।
ਹਾਂ, ਇੱਧਰਲਾ ਮੋਗਾ
ਲਾਇਆ ਇੱਧਰਲਾ ਇਸ ਪਾਸੇ
ਦੇਖ ਲਓ ਦੋਸਤੋ, ਐਂ ਅਸੀਂ ਹੁੰਦੇ ਸੀ ਕੰਮ Badal ਸਰਕਾਰ ਵੇਲੇ।
Badal ਸਰਕਾਰ ਵੇਲੇ।
ਆਦਮੀਆਂ ਵਿੱਚ ਦੋ ਮੋਗੇ ਲਾਏ।
ਆਦਮੀਆਂ ਦੇ ਵਿੱਚ ਦੋ ਲਾਏ ਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖ ਲਓ ਦੋਸਤੋ, ਜਮਾਂ ਨਾ ਬਾਰ ਦੇ ਵਿੱਚ ਦਾਣਾ ਮੰਡੀਆਂ ਬਣੀਆਂ ਹੋਈਆਂ, ਇੰਨੀਆਂ ਚੌੜੀਆਂ ਗਲੀਆਂ ਬਣੀਆਂ ਸਾਡੇ, ਉਹ ਵੀ RCC। ਤੇ ਆਹ ਅੱਡਾ ਇਹ ਵੀ ਉਹਦਾ ਹੀ ਬਣਿਆ ਹੋਇਆ ਦੋਸਤੋ। ਆਹ ਨਾ ਵਿੱਚ ਵਿਚਾਲੇ ਰਹਿ ਗਿਆ, ਇਹ ਮੈਨੂੰ ਲੱਗਦਾ ਕਿ ਪੈਲਸ ਬਣ ਰਿਹਾ ਸੀਗਾ ਵੀ ਸਾਂਝੇ ਕੰਮ ਵਾਸਤੇ, ਸਰਕਾਰ ਬਦਲ ਗਈ, ਬਸ ਵਿੱਚ ਹੀ ਰਹਿ ਗਿਆ। ਐਂ ਤਾਂ ਨਾ ਇਹ ਕੰਮ ਬੜੇ Badal ਸਾਹਿਬ ਦੇ, ਹੁਣ ਮੈਂ ਤੁਹਾਨੂੰ ਕਿੰਨੇ ਗਿਣਾਊਂਗਾ। ਇਹ ਮੈਂ ਤੁਹਾਨੂੰ ਉਹੀ ਦੱਸਿਆ, ਜਿਵੇਂ ਬੈਂਚ, ਸੱਚ ਬੈਂਚ ਵੀ ਦਿੱਤੇ ਥਾਂ ਥਾਂ ਬੈਠਣ ਨੂੰ ਲੋਕਾਂ ਨੂੰ, ਜਿਵੇਂ ਇਹ ਹੈ ਤੇ ਉਹ ਪਿਆ ਪੀਲੇ ਰੰਗ ਦਾ, ਇਹ ਬਥੇਰਾ ਕੁਛ ਆ, ਹੁਣ ਮੈਂ ਦੱਸ ਨਹੀਂ ਸਕਦਾ। ਮੈਂ ਤੁਹਾਨੂੰ ਸਿਰਫ ਉਹੀ ਕੰਮ ਗਿਣਾਏ ਜਿਹੜੇ ਮੋਟੇ ਮੋਟੇ ਮੈਨੂੰ ਦਿਖੀ ਜਾਂਦੇ ਆ, ਜਿਹੜੇ ਪਰਸਨਲ ਕੰਮ ਲੋਕਾਂ ਦੇ ਲੱਖਾਂ ਹੋਏ ਆ, ਤੇ ਜਾਂ ਕੋਈ ਊਂ ਸਕੀਮਾਂ ਕੱਢੀਆਂ ਜਿਹੜੀਆਂ ਇਹਨਾਂ ਨੇ, ਪੁੱਛੋ ਹੀ ਨਾ, ਬਥੇਰਾ ਕੁਛ ਕੱਢਿਆ ਜਿੰਨਾ ਵੀ ਕਹਿ ਦਈਏ। ਬਥੇਰੀਆਂ ਸਕੀਮਾਂ ਲੈ ਕੇ ਆਏ ਆ, ਬਥੇਰੇ ਚੈੱਕ ਵੰਡੇ ਆ ਰਿਪੇਅਰ ਵਾਸਤੇ, ਬਾਥਰੂਮ ਪਾਉਣ ਵਾਸਤੇ, ਬਥੇਰਾ ਕੁਛ ਹੈ। ਕਿਸੇ ਦਿਨ ਫਿਰ ਆਪਾਂ ਲਾਈਵ ਹੋ ਕੇ ਗੱਲਬਾਤ ਕਰਾਂਗੇ ਇਸ ਮੁੱਦੇ 'ਤੇ, ਕਿਉਂਕਿ ਘੰਟਾ ਡੇਢ ਘੰਟਾ ਚਾਹੀਦਾ। ਹੁਣ ਤੁਸੀਂ ਵੇਖ ਲਓ ਵੀ ਇੰਨੇ ਕੁ ਸਮੇਂ 'ਚ ਮੈਂ ਇੰਨੇ ਕੁ ਤੁਹਾਨੂੰ ਕੰਮ ਗਿਣਾ ਤੇ ਜਿਹੜੇ ਮੇਰੇ ਮਾੜੇ ਮੋਟੇ ਯਾਦ ਆਏ ਆ, ਤੇ ਹਜੇ ਪਤਾ ਨਹੀਂ ਕਿੰਨੇ ਕੁ ਰਹਿ ਗਏ ਹੋਣੇ ਆ। ਓਕੇ ਦੋਸਤੋ, ਹੁਣ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ। ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ vlog ਨਾਲ। Okay, bye.